ਇੱਕ ਕਸੂਤੇ ਕਿਰਗੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿਉਂਕਿ ਇਹ ਇਧਰ ਕਿਸਾਨਾਂ ਦੇ ਵੱਲੋਂ ਚੈਲੰਜ ਤਾਂ ਕਬੂਲ ਕਰ ਲਿਆ ਪਰ ਨਾਲ ਦੀ ਨਾਲ ਸਿੱਧੀ ਚੇਤਾਵਨੀ ਵੀ ਦੇ ਦਿੱਤੀ ਆ ਇੱਕ ਪਾਸੇ ਜਗਜੀਤ ਸਿੰਘ ਡੱਲੇਵਾਲ ਦੂਜੇ ਪਾਸੇ ਹੋਰ ਕਿਸਾਨ ਆਗੂ ਵੀ ਹੁਣ ਇਸ ਚੈਲੰਜ ਤੋਂ ਬਾਅਦ ਸੀਐਮ ਮਾਨ ਨੂੰ ਸਿੱਧੀ ਚੇਤਾਵਨੀ ਦੇ ਰਹੇ ਨੇ ਪ੍ਰਸ਼ਾਸਨ ਦੇ ਲਈ ਵਿਵਪਤਾ ਛੇੜ ਚੁੱਕੀ ਆ ਤਾਂ ਸਰਕਾਰ ਹੁਣ ਕਸੂਤੀ ਕਰ ਚੁੱਕੀ ਆ ਕਿਸਾਨਾਂ ਦੇ ਨਾਲ ਪੰਗਾ ਲੈ ਕੇ ਉੱਠੇ ਪੈਰੀ ਮੁਰਨਾ ਪਵੇਗਾ ਇਹ ਗੱਲ ਕਿਸਾਨ ਕਹਿ ਰਹੇ ਨੇ ਤਾਂ ਆਖਰ ਕੀ ਕੁਝ ਕਹਿ ਰਹੇ ਨੇ ਜਗਜੀਤ ਡੱਲੇਵਾਲ ਸਤਨਾਮ ਸਿੰਘ ਪੰਨੂ ਤੇ ਹੋਰ ਕਿਸਾਨ ਆਗੂ ਕੀ ਕਹਿ ਰਹੇ ਨੇ ਸਾਰਿਆਂ ਦੀ ਜੁਬਾਨੀ ਸੁਣ ਆ ਸਾਰੇ ਦੇਸ਼ ਦੇ ਪੰਜਾਬ ਦੇ ਇਨਸਾਫ ਪਸੰਦ ਲੋਕਾਂ ਨੂੰ ਮੇਰੀ ਅਪੀਲ ਹੈ ਮੈਂ ਬੇਨਤੀ ਕਰਨੀ ਚਾਹੁੰਦਾ ਦੋਸਤੋ ਕਿ ਤੁਹਾਨੂੰ ਸਾਰਿਆਂ ਨੂੰ ਬੜਾ ਚੰਗੀ ਤਰ੍ਹਾਂ ਪਤਾ ਹੈ ਕਿ ਬਠਿੰਡੇ ਡਿਸਟ੍ਰਿਕਟ ਦੇ ਪਿੰਡ ਕਿਸੋਖਾਨਾਂ ਦੇ ਵਿੱਚੋਂ ਦੀ ਇੱਕ ਗੰਦੇ ਪਾਣੀ ਦਾ ਨਾਲਾ ਕੱਢਣ ਦੇ ਲਈ ਬਠਿੰਡਾ ਕਾਕਾ ਕੋਟੜਾ ਜੀ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ ਉਹ ਲਗਾਤਾਰ 27 ਤਰੀਕ ਤੋਂ ਪੁਖਰ ਤਾਲ ਤੇ ਬੈਠੇ ਨੇ ਉਹਨਾਂ ਨੇ ਕੁਝ ਨਹੀਂ ਖਾਧਾ ਔਰ ਉਹਨਾਂ ਦੀ ਸਿਹਤ ਦਿਨੋ ਦਿਨ ਵਿਗੜ ਰਹੀ ਹੈ ਅਸੀਂ ਅੱਜ ਪ੍ਰੋਗਰਾਮ ਬਣਾਇਆ ਸੀਗਾ ਕਿ ਇੱਕ ਪ੍ਰੈਸ ਦੇ ਸਾਹਮਣੇ ਜਾ ਕੇ ਸਰਕਾਰ ਨੂੰ ਇਹ ਜਾਣਕਾਰੀ ਆ ਦਿੱਤੀ ਜਾਏ ਔਰ ਨਾਲ ਦੀ ਨਾਲ ਪ੍ਰੈਸ ਕਾਨਫਰੰਸ ਦੇ ਰਾਹੀਂ ਲੋਕਾਂ ਨੂੰ ਇਹ ਜਾਣਕਾਰੀ ਦਿੱਤੀ ਜਾਏ ਕਿ ਇਹ ਮੁੱਦਾ ਆ ਹੈ ਤੇ ਜਿਹਦੇ ਕਰਕੇ ਸਾਡੇ ਆਪੂ ਮਰਨਮਰਤ ਪੁਖਰ ਤਾਲ ਤੇ ਬੈਠੇ ਨੇ ਔਰ ਉੱਥੇ ਦਿਨੋ ਦਿਨ ਉਹਨਾਂ ਦੀ ਸਿਹਤ ਵਿਗੜ ਰਹੀ ਹੈ ਔਰ ਸਰਕਾਰ ਦੇ ਕੰਨ ਤੇ ਜੂੰ ਤੱਕ ਨਹੀਂ ਸਰਕ ਰਹੀ ਔਰ ਐਸ ਇੱਕ ਮੈਸੇਜ ਲੈ ਕੇ ਜਾਣ ਵਾਸਤੇ ਲੋਕਾਂ ਦੇ ਵਿੱਚ ਗੱਲ ਲੈ ਕੇ ਜਾਣ ਵਾਸਤੇ ਅਸੀਂ ਪ੍ਰੈਸ ਕਾਨਫਰੰਸ ਕਰਨ ਦਾ ਬਠਿੰਡੇ ਦੇ ਵਿੱਚ ਪ੍ਰੈਸ ਕਾਨਫਰੰਸ ਕਰਨ ਦਾ ਪ੍ਰੋਗਰਾਮ ਬਣਾਇਆ ਜਿਹਦੇ ਤਹਿਤ ਅੱਜ ਇੱਥੇ ਫਰੀਦਕੋਟ ਦੀ ਪੁਲਿਸ ਆ ਕੇ ਇਸ ਵੇਲੇ ਫਿਰ ਮੇਰੇ ਘਰ ਨੂੰ ਚਾਰਸ਼ੀਰੋ ਘੇਰਾ ਪਾਇਆ ਹੋਇਆ ਹੈ ਅਧਿਕਾਰੀਆਂ ਨੇ ਇੱਥੇ ਆ ਕੇ ਮੈਨੂੰ ਹਾਊਸ ਅਰੈਸਟ ਕਰ ਲਿਆ ਘਰੇ ਰੀਟੇਨ ਕਰ ਲਿਆ ਤੇ ਇਹ ਪ੍ਰੈਸ ਕਾਨਫਰੰਸ ਨਾ ਕੀਤੀ ਜਾਵੇ ਸੋ ਮੈਂ ਸਮੂਹ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਕਰਨਾ ਹੈ ਕਿ ਦੋਸਤੋ ਇਸ ਆਵਾਜ਼ ਨੂੰ ਇਸ ਗੱਲ ਨੂੰ ਲੋਕਾਂ ਤੱਕ ਲੈ ਕੇ ਚਲੀ ਜਾਏ ਤੇ ਸਰਕਾਰ ਨੂੰ ਵੀ ਮੈਂ ਕਹਿਣਾ ਚਾਹਣਾ ਕਿ ਜੇਕਰ ਇਸ ਤੁਸੀਂ ਦਬਾ ਕੇ ਲੋਕਾਂ ਨੂੰ ਲੋਕਾਂ ਦੀ ਆਵਾਜ਼ ਨੂੰ ਗਲਾ ਘੁੱਟਣਾ ਚਾਹੁੰਦੇ ਹੋ ਤੇ ਹੋਣਾ ਨਹੀਂ ਅਖੀਰ ਲੋਕਾਂ ਦੇ ਸਾਹਮਣੇ ਝੁਕਣਾ ਪੈਣਾ ਹੈ ਸਾਲ ਸਵਾ ਸਾਲ ਰਹੇਗਾ ਲੋਕਾਂ ਦੀ ਕਚੈੜੀ 'ਚ ਫੇਰ ਆਉਣਾ ਹੈ ਫਿਰ ਲੋਕਾਂ ਨੇ ਇਹ ਸਵਾਲ ਕਰਨੇ ਨੇ ਸਵਾਲ ਪਹਿਲਾਂ ਹੀ ਬਹੁਤ ਨੇ ਤੁਹਾਡੇ ਤੇ ਆ ਕਿ ਨਵਾਂ ਸਵਾਲ ਹੋਰ ਖੜਾ ਹੋ ਰਿਹਾ ਹੈ ਕਿ ਤੁਸੀਂ ਜ਼ਬਰਦਸਤੀ ਗੰਦਾ ਪਾਣੀ ਪਿੰਡ ਦੇ ਵਿੱਚ ਦੀ ਢਗਾਉਣ ਲਈ ਵਜੇ ਦੋ ਇਹ ਸਵਾਲ ਹੋਣਗੇ ਤਾਂ ਫਿਰ ਉਦੋਂ ਇਹਦੇ ਇਹਦਾ ਰਿਜ਼ਲਟ ਵੀ ਭੁਗਤਣਾ ਪਏਗਾ ਸਰਕਾਰ ਨੂੰ ਸੋ ਇਹ ਵਿਜਿਤ ਹੋਣ ਵਾਲੀ ਗੱਲ ਛੱਡੇ ਸਰਕਾਰ ਆਪ ਦੀ ਬੰਦੀ ਰਿਸਪੋਨਸੀਬਿਲਟੀ ਜ਼ਿੰਮੇਵਾਰੀ ਨਿਭਾਉਦੀ ਹੋਈ ਉਸ ਗੰਦੇ ਪਾਣੀ ਦਾ ਆਲਟਰਨੇਟ ਹੈਗਾ ਹੋਰ ਰਸਤੇ ਹੈਗੇ ਨੇ ਉੱਥੋਂ ਦੀ ਪਾਣੀ ਕੱਢਣ ਦੀ ਕੋਸ਼ਿਸ਼ ਕਰੇ ਔਰ ਮੇਰੀ ਬੇਨਤੀ ਆ ਕਿ ਸਾਡੇ ਜਿਹੜੇ ਆਗੂ ਨੇ ਮਰਲ ਵਰਤ ਤੇ ਬੈਠੇ ਨੇ ਭੁਖਰਤਾਲ ਉੱਥੇ ਅੰਦਰ ਕਰੀ ਬੈਠੇ ਆ ਜੇ ਕਿਸੇ ਦਾ ਵੀ ਨੁਕਸਾਨ ਹੁੰਦਾ ਹੈ ਤਾਂ ਫਿਰ ਇਹ ਇੱਕ ਵੱਡੀ ਲੜਾਈ ਦਾ ਹੋਰ ਜਨਮ ਦਿੱਤਾ ਜਾਊਗਾ ਇਸ ਗੱਲ ਤੋਂ ਦੀ ਜ਼ਿੰਮੇਵਾਰ ਸਰਕਾਰ ਹੋਏਗੀ ਜੋ ਨੁਕਸਾਨ ਹੋਏਗਾ ਉਹਦੇ ਜ਼ਿੰਮੇਵਾਰ ਸਰਕਾਰ ਹੋਏਗੀ ਸੋ ਮੈਂ ਆਪ ਸਭ ਪੱਤਰਕਾਰ ਵੀਰਾਂ ਦੇ ਮਾਧਿਅਮ ਤੋਂ ਇਹ ਗੱਲ ਪੂਰੇ ਦੇਸ਼ ਦੇ ਵਿੱਚ ਲੋਕਾਂ ਤੱਕ ਲਿਜਾਣੀ ਚਾਹਣਾ ਸੀ ਪਰ ਅੱਜ ਮੈਨੂੰ ਇੱਥੇ ਇੰਨਾ ਹੋ ਗਿਆ ਕਿ ਆਪਣੀ ਆਵਾਜ਼ ਉਠਾਉਣ ਵਾਲੇ ਲੋਕਾਂ ਨੂੰ ਪੱਤਰਕਾਰਾਂ ਤੱਕ ਮਿਲਣ ਤੱਕ ਨਾ ਦਿੱਤਾ ਜਾਣਾ ਇਹ ਇੱਕ ਤਰ੍ਹਾਂ ਦਾ ਲੋਕਤੰਤਰ ਦਾ ਗਲਾ ਘੁੱਟਿਆ ਜਾ ਰਿਹਾ ਹੈ ਫਰਮਾਨ ਤਮਾਮ ਸਰਕਾਰ ਵੱਲੋਂ ਲੋਕਤੰਤਰ ਦਾ ਗळा ਘੁੱਟਿਆ ਜਾ ਰਿਹਾ ਹੈ ਲੋਕਾਂ ਦੀ ਆਵਾਜ਼ ਦਬਾਈ ਜਾ ਰਹੀ ਹੈ ਬਠਿੰਡੇ ਦੇ ਵਿੱਚ ਇੱਕ ਨੌਜਵਾਨ ਦੀ ਜੋ ਖਬਰਾਂ ਨਿਕਲ ਕੇ ਬਾਹਰ ਆ ਰਹੇ ਨੇਆਂ ਦੀਆਂ ਨੇ ਪੋਸਟਮਾਰਟਮ ਤੋਂ ਜਿਹਹੀਆਂ ਖ਼ਤਸੇ ਜ਼ਾਹਰ ਹੋ ਰਹੇ ਨੇ ਕਿ ਪੁਲਿਸ ਕਸਟਡੀ ਦੇ ਵਿੱਚ ਆਦਮੀ ਦੀ ਮੌਤ ਹੋ ਗਈ ਔਰ ਉਹਨੂੰ ਵੀ ਅੱਜ ਘੱਟੇ-ਮਿੱਟੇ ਪਾਇਆ ਜਾ ਰਿਹਾ ਹੈ ਸੋ ਇਹ ਸਾਰੀਆਂ ਬੇਇਨਸਾਫ਼ੀਆਂ ਨੂੰ ਬਰਦਾਸ਼ਤ ਲੋਕ ਨਹੀਂ ਕਰਨਗੇ ਸੋ ਮੈਂ ਆਪ ਸਾਰੇ ਪੱਤਰਕਾਰਾਂ ਵੀਰਾਂ ਨੂੰ ਤਿੱਕਰ ਇਹ ਗੱਲ ਲਿਜਾਣੀ ਚਾਹੁੰਦਾ ਸੀ ਕਿ ਦੋਸਤੋ ਸਾਨੂੰ ਇੱਥੇ ਅੱਜ ਤੁਹਾਡੇ ਤੱਕ ਪਹੁੰਚਣ ਤੋਂ ਵੀ ਰੋਕ ਲਈ ਜਾ ਰਹੀ ਹੈ ਕਿ ਪੱਤਰਕਾਰਾਂ ਤੱਕ ਪਹੁੰਚ ਕੇ ਵੀ ਇਹ ਜਥੇਬੰਦੀ ਆਪਣੀ ਗੱਲ ਨਾ ਰੱਖੇ ਪਰ ਮੈਂ ਤੁਹਾਨੂੰ ਸਭ ਨੂੰ ਮੇਰੀ ਅਪੀਲ ਹੈ ਇਹ ਗੱਲ ਨੂੰ ਲੋਕਾਂ ਤੱਕ ਲੈ ਕੇ ਚਲੀ ਜਾਏ ਲੋਕਾਂ ਨੂੰ ਇਹ ਗੱਲ ਦਾ ਸੁਨੇਹਾ ਦਿਗੇ ਔਰ ਸਰਕਾਰ ਨੂੰ ਚੇਤਾਵਨੀ ਦੇਈਏ ਰਗ ਰਗ ਕੇ ਕਿ ਇਹ ਤਕੇਸ਼ਾਈ ਇਹ ਬੇਇਨਸਾਫੀ ਬਰਦਾਸ਼ਤ ਨਹੀਂ ਕੀਤੀ ਜਾਏਗੀ Volto, volto, no ar.